ਕਿਉਂਕਿ ਅੱਜ ਕੱਲ੍ਹ ਪੰਜਾਬ ਦੀ ਬਦਕਿਸਮਤੀ ਹੈ ਕਿ ਜ਼ਿਆਦਾ ਬੱਚੇ ਜਿਹੜੇ ਆ ਉਹ ਨਸ਼ਿਆਂ ਪ੍ਰਤੀ ਜਾ ਰਹੇ ਆ। ਪਰ ਅਸੀਂ ਬਹੁਤ ਹੀ ਵਡਭਾਗੀ ਹਾਂ ਕਿ ਸਾਡੇ ਪਿੰਡ ਜਿਹੜੀ ਹੈ ਕਬੱਡੀ ਦੀ ਟੀਮ ਵੀ ਹੈ, ਕ੍ਰਿਕਟ ਦੀ ਟੀਮ ਵੀ ਹੈ ਅਤੇ ਬਾਕੀ ਵਾਲੀਬਾਲ ਦੀ ਟੀਮ ਵੀ ਹੈ। ਇਵੇਂ ਭਾਈ ਵੀਰ ਸਿੰਘ ਜੀ ਨੇ, ਇਹਨਾਂ ਨੇ ਆਪਣੀ ਗਤਕੇ ਦੀ ਟੀਮ ਤਿਆਰ ਕੀਤੀ ਹੈ। ਭਾਈ ਵੀਰ ਸਿੰਘ ਜੀ, ਦੋ ਸ਼ਬਦ ਆਪਣੇ ਵੱਲੋਂ ਦਰਸ਼ਕਾਂ ਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸੰਗਤ ਨੂੰ ਅੱਜ ਜੋ ਬਸੰਤ ਪੰਚਮੀ ਆ, ਉਸ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ। ਇਹ ਆਪਣੇ ਗੁਰਸਿੱਖੀ ਇਤਿਹਾਸ ਆ ਮਨਾ ਰਹੇ ਆ। ਕੋਈ ਗੁੱਡੇ ਉਡਾ ਦਿੰਦਾ, ਕੋਈ ਪਤੰਗ ਉਡਾ ਦਿੰਦਾ। ਇਹ ਜਿਹੜੇ ਅਸੀਂ ਅੱਜ ਬੱਚਿਆਂ ਦੇ ਕਰਤੱਵ ਵਿੱਦਿਆ ਵਿਖਾ ਰਹੇ ਆ, ਇਹਨਾਂ ਦੀ ਫੌਜੀ ਟ੍ਰੇਨਿੰਗ ਜਿਹੜੀ ਹੁੰਦੀ ਆ, ਛਾਲਾਂ ਮਾਰਨੀਆਂ ਤੇ ਖੇਡਣਾ, ਅੱਜ ਅਸੀਂ ਉਹ ਦਿਨ ਮਨਾ ਰਹੇ ਹਾਂ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ। ਜਿਹੜੇ ਸਾਡੇ ਕੋਲੇ ਬਾਬਾ ਜੀ ਆਏ ਆ ਚੈਨਲ ਵਾਲੇ, ਉਹਨਾਂ ਦਾ ਵੀ ਸਭ ਤੋਂ ਧੰਨਵਾਦ ਕਰਦੇ ਹਾਂ ਭਾਈ। ਅਸੀਂ ਇਹ ਜਿਹੜੀ ਆ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਦੇ ਆਦੇਸ਼ ਉਦੇਸ਼ਾਂ ਦੇ ਨਾਲ ਹੀ ਇਹ ਚਲਾ ਰਹੇ। ਬਾਬਾ ਜੀ ਨੇ ਸਾਨੂੰ ਕਿਹਾ ਭਾਈ ਪਿੰਡਾਂ 'ਚੋਂ ਜੋ ਬੱਚੇ ਆ ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ। ਸਰਕਾਰਾਂ ਤਾਂ ਹੁਣ ਕਹਿੰਦੀਆਂ 3 ਮਹੀਨਿਆਂ 'ਚ ਹਟਾ ਦਿਆਂਗੇ, ਮਹੀਨੇ 'ਚ ਹਟਾ ਦਿਆਂਗੇ। ਆਪਾਂ ਭਾਈ ਜਿਹੜਾ ਇਹ ਆਪ ਹੀ ਇਹ ਚੱਕਣਾ ਪੈਣਾ ਆਪਾਂ ਨੂੰ ਖੰਡਾ। ਇਹ ਖੰਡਾ ਖੜਕਾਏ ਤੋਂ ਆ ਬੱਚਿਆਂ ਇਹਨਾਂ ਆਪਣੇ ਲਈ ਕਰਨਾ, ਬੱਚਿਆਂ ਨੂੰ ਖੰਡੇ ਫੜਾਉਣੇ, ਚਿੱਟੇ ਦੀਆਂ ਸਰਿੰਜਾਂ ਸਟਾ ਕੇ ਇਹਨਾਂ ਬੱਚਿਆਂ ਨੂੰ ਇੱਧਰ ਲਾਉਣਾ, ਇਹ ਖੰਡੇ ਫੜਾਉਣੇ ਬੱਚਿਆਂ ਨੂੰ, ਇਹਨਾਂ ਦੀ ਚੜ੍ਹਦੀ ਕਲਾ ਕਰਾਉਣੀ, ਇਹਨਾਂ ਦੀ ਟ੍ਰੇਨਿੰਗ ਕਰਾਉਣੀ ਆ। ਅਸੀਂ ਉਦੋਂ ਤੋਂ ਬਾਅਦ ਬਾਬਾ ਜੀ ਤੋਂ ਕਹਿਣ ਤੋਂ ਬਾਅਦ 2010 ਤੋਂ ਲੈ ਕੇ ਜਿਹੜੀ ਪਿੰਡ ਦੇ ਵਿੱਚ ਅਸੀਂ ਚਲਾ ਦਿੱਤੀ ਸੀਗੀ ਮਰਜ਼ਾਦਾ ਬੱਚਿਆਂ ਨੂੰ। ਬਹੁਤ ਬੱਚੇ ਭਾਈ ਸਿੱਖ ਕੇ ਕੋਈ ਫੌਜ 'ਚ ਉੱਠ ਗਿਆ, ਕੋਈ ਕਾਸੇ ਮਹਿਕਮੇ 'ਚ ਲੱਗ ਗਏ, ਵਧੀਆ ਬੱਚੇ ਆ। ਪਰ ਹੁਣ ਇਹ ਬੱਚੇ ਜਿਹੜੇ ਐਤਕੀ ਇਹ ਤਿਆਰ ਕੀਤੇ ਆ, ਸਾਰੇ ਬੱਚੇ ਨਵੇਂ ਆ। ਦੋ ਬੱਚੇ ਇਹਨਾਂ ਦੇ ਵਿੱਚ, 44 ਬੱਚੇ ਤਿਆਰ ਕੀਤੇ ਆ। ਸਭ ਜਿਹੜੇ ਸਾਡੇ NR ਆ, ਬਹੁਤ ਧੰਨਤਾ ਦੇ ਯੋਗ ਆ। ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਫੋਨ ਕਰਦੇ ਜਾਂ ਸਾਨੂੰ ਪੁੱਛਦੇ ਵੀ ਬਾਬਾ ਜੀ ਤੁਸੀਂ ਕੀ ਕਰ ਰਹੇ ਆ, ਅਸੀਂ ਕਹਿੰਦੇ ਭਾਈ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ। ਉਹਨਾਂ ਨੇ ਐਤਕੀ ਸਾਨੂੰ 11,000 ਰੁਪਈਆ ਭਾਈ NR ਵੀਰਾਂ ਨੇ ਭੇਜਿਆ ਸਾਡੇ ਕੋਲੇ, ਉਹ 11,000 ਪਹੁੰਚਿਆ। ਬਾਕੀ ਸਾਡੇ ਪਿੰਡ ਦਾ ਸੂਝਵਾਨ, ਪੜ੍ਹਿਆ ਲਿਖਿਆ ਬਹੁਤ ਨੌਜਵਾਨ ਚੰਗਾ, ਅਸੀਂ ਤਾਂ ਨਹੀਂ ਕਹਿ ਸਕਦੇ ਆਪਦੇ ਸ਼ਬਦਾਂ ਤੋਂ ਇੰਨਾ ਚੰਗਾ ਉਹਨੂੰ, ਪਰ 10,000 ਰੁਪਈਆ ਉਹਨਾਂ ਦੀ ਪੰਚਾਇਤ ਵੱਲੋਂ ਇਹਨਾਂ ਬੱਚਿਆਂ ਨੂੰ ਦਿੱਤਾ ਗਿਆ ਵੀ ਬਾਬਾ ਜੀ ਸ਼ਸਤਰ ਲਿਆਓ ਤੇ ਜੋ ਮਰਜ਼ੀ ਕਰੋ, ਇਹ ਕੰਮ ਤੁਹਾਡੇ ਵਾਸਤੇ ਬਹੁਤ ਵਧੀਆ। ਉਹ ਮੁੰਡੇ ਭਾਈ ਕੈਨੇਡਾ ਤੋਂ ਆਏ ਆ, 22,000 ਦੇ ਸ਼ਸਤਰ ਭਾਈ ਉਹ ਲੈ ਕੇ ਦੇ ਕੇ ਗਏ ਬੱਚਿਆਂ ਨੂੰ। ਬਹੁਤ ਜ਼ਿਆਦਾ ਸਹਿਯੋਗ ਆ ਸਾਡਾ ਸਾਡੇ ਨਾਲ। ਇਹ ਬਾਬਾ ਜੀ ਨੇ ਸਾਨੂੰ 2013-14 ਦੇ ਵਿੱਚ ਸਾਰੇ ਬੱਚਿਆਂ ਨੂੰ 40,000 ਦੀਆਂ ਵਰਦੀਆਂ ਤੇ ਸ਼ਸਤਰ ਜਿੰਨੇ ਵੀ ਅਸੀਂ ਲਿਆਉਣੇ, ਇਹ ਬਾਬਾ ਜੀ ਉਦੋਂ ਦੇ ਕੇ ਗਏ ਸੀ ਸਾਨੂੰ। ਜਦੋਂ ਵੀ ਆਉਂਦੇ ਬੱਚਿਆਂ ਦੀ ਸੇਵਾ ਕਰਦੇ ਆ। ਤੇ ਦੁੱਖ ਸਾਨੂੰ ਇਹ ਆ ਵੀ ਜਿਹੜਾ ਅੱਜ ਸਾਡੇ ਪਿੰਡ ਦਾ ਮਾਹੌਲ ਆ, 150-200 ਘਰ ਤਾਂ ਉੱਧਰ ਜਾ ਚੁੱਕਿਆ ਯਿਸੂ ਮਸੀਹ ਕੰਨੀ। ਤੇ ਅਸੀਂ ਇਹ ਸਾਡੇ ਵੀ ਇਹ ਪੂਰੇ ਤਰਲੇ ਵੀ ਇਹ ਬੱਚਿਆਂ ਨੂੰ ਅਸੀਂ ਇੱਧਰਲੇ ਪਾਸੇ ਲਾਈਏ ਤਾਂ ਬਹੁਤ ਵਧੀਆ ਹੋ ਜਾਵੇ। ਉਹ ਵੀ ਜਾਣ ਵੀ ਕਿਉਂ ਨਾ। ਅਸੀਂ ਬੱਸ ਲੈ ਕੇ ਜਾਂਦਾ ਰਿਹਾ ਸਾਲ ਭਰ, ਮੇਰੇ ਜੋ ਕਿਰਾਇਆ ਵੀ ਲੈਣਾ, ਕਮਰੇ ਕਿਰਾਇਆ ਲੈ ਕੇ ਦਿੰਦੇ ਸੀ। ਹੁਣ ਇੱਧਰ ਬੱਸ ਜਲੰਧਰ ਜਾਂਦੀ, ਫ੍ਰੀ ਜਾਂਦੀ ਆ, ਕਿਸੇ ਤੋਂ ਕਿਰਾਇਆ ਵੀ ਨਹੀਂ ਉਹ ਲੈਂਦੇ, ਉੱਥੇ ਵੀ ਸੇਵਾ ਸੰਭਾਲ ਕਰਦੇ। ਇਹ ਸਾਡੇ ਵੀ ਸਿੱਖ ਕੌਮ ਦਾ ਕਸੂਰ ਆ। ਜੇ ਕੋਈ ਜਾਂਦਾ ਉਹਨੂੰ ਤਾਂ ਕਮਰਾ ਹੀ ਨਹੀਂ ਦਿੰਦੇ, ਫੋਨ ਵਾਲਿਆਂ ਨੂੰ ਕਮਰਾ ਦੇ ਦਿੰਦੇ ਆ। ਫਿਰ ਇਹ ਵੀ ਲੋਕ ਵੀ ਕਿਹੜੇ ਪਾਸੇ ਜਾਣ? ਸਾਡਾ ਪਿਆਰ ਨਹੀਂ ਗਾ ਸਿੱਖੀ ਨੂੰ, ਟੁੱਟ ਗਏ ਅਸੀਂ। ਜਿਹਦਾ ਫੋਨ ਜਾਂਦਾ ਉਹਨੂੰ ਵਧੀਆ ਕਮਰੇ ਵੀ ਦੇ ਦਿੰਦੇ, ਸਾਨੂੰ ਤਾਂ ਕਮਰਾ ਵੀ ਨਹੀਂ ਦਿੱਤਾ। ਅਸੀਂ ਤਾਂ ਸਾਲ ਜਾਂਦੇ ਰਹੇ, ਕੋਲੋਂ ਕਿਰਾਇਆ ਵੀ ਪਾ ਦੇਣਾ ਬੱਸ ਦਾ ਘਟੇ ਵਧੇ ਦਾ, ਪਰ ਅਖੀਰ ਨੂੰ ਲੋਕ ਹੀ ਹਟ ਗਏ ਵੀ ਜਦੋਂ ਉੱਥੇ ਜਾ ਕੇ ਥੱਲੇ ਪੈਣਾ, ਬਾਹਰ ਪੈਣਾ, ਮੀਂਹ ਪੈਂਦੇ 'ਚ ਇੱਕ ਵਾਰੀ ਅਸੀਂ ਕੱਢਿਆ। ਇਹ ਮੇਰੇ ਹੱਥ ਬੰਨ੍ਹ ਕੇ ਬੇਨਤੀ ਵੀ ਇਹ ਜਿਹੜਾ ਕਸੂਰ ਤੁਹਾਡਾ, ਉਹਨਾਂ ਦਾ ਕੋਈ ਕਸੂਰ ਨਾ। ਇਹਨਾਂ ਬੱਚਿਆਂ ਨੂੰ, ਇਹਨਾਂ ਪਰਿਵਾਰਾਂ ਨੂੰ ਪਿੰਡਾਂ ਦੇ ਵਿੱਚ ਚੰਗੇ ਸਕੂਲ ਖੋਲ੍ਹ ਕੇ ਚੰਗੀ ਇਹਨਾਂ ਨੂੰ ਵਿੱਦਿਆ ਸਿਖਾਓ। ਅਸੀਂ ਤਿੰਨ ਵਾਰੀ ਲਿਖ ਕੇ ਪਾ ਦਿੱਤਾ ਜਥੇਦਾਰ ਸਾਹਿਬ ਨੂੰ, ਚਿੱਠੀਆਂ ਮੋਹਰਾਂ ਲਵਾ ਕੇ ਵੀ ਸਾਨੂੰ ਸ਼ਸਤਰ ਹੀ ਦੇ ਦਿਓ, ਨਹੀਂ ਤਾਂ ਕੰਮ ਤਾਂ ਤੁਹਾਡਾ ਇਹ ਗੁਰਦੁਆਰਿਆਂ 'ਚ ਸ਼ਸਤਰ ਵੀ ਨਹੀਂ ਸਾਨੂੰ ਦਿੱਤੇ। ਦੋ ਚਿੱਠੀਆਂ ਤਿੰਨ ਹੀ ਭੇਜੀਆਂ, ਬਸ ਥੱਲੇ ਮਾਰਦੇ ਆ ਉਹ। ਇਹ ਉਹਨਾਂ ਵਾਸਤੇ ਬੇਨਤੀ ਕਰਦੇ ਉਹਨਾਂ ਨੂੰ ਵੀ ਭਾਈ ਇਹੋ ਜਿਹੜਾ ਨਾ ਇਹ ਬੇਨਤੀਆਂ ਸੁਣਿਆ ਕਰੋ। ਜੇ ਤੁਸੀਂ ਸ਼ਸਤਰ ਦਿਓਗੇ, ਬੱਚਿਆਂ ਨੂੰ ਪਿੰਡਾਂ ਦੇ ਵਿੱਚ ਤਿਆਰ ਕਰਾਂਗੇ, ਆਪਣੀ ਜਿਹੜੀ ਇਹ ਵੱਧ ਤੋਂ ਵੱਧ ਸਿੱਖੀ ਫੈਲੂਗੀ। ਬਹੁਤ ਧੰਨਵਾਦ ਕਰਦੇ ਚੈਨਲ ਵਾਲੇ ਬਾਬਾ ਜੀ ਦਾ, ਜਿਹੜੇ ਪਹੁੰਚੇ ਸਾਡੇ ਕੋਲੇ ਆ। ਹੁਣ ਬਾਬਾ ਜੀ ਤੁਸੀਂ ਉਸ
ਹਾਂਜੀ, ਇਸ ਤੋਂ ਬਾਅਦ ਅਸੀਂ ਤੁਹਾਨੂੰ ਇਹਨਾਂ ਬੱਚਿਆਂ ਦੇ ਥੋੜ੍ਹੇ ਕਰਤੱਵ ਦਿਖਾਵਾਂਗੇ। ਭਾਈ ਵੀਰ ਸਿੰਘ ਦੇ ਕਹਿਣ ਦਾ ਭਾਵ ਇਹ ਹੈ, ਸਾਰਿਆਂ ਨੂੰ ਬੇਨਤੀ ਇਹ ਹੈ ਕਿ ਅੱਜ ਸਾਡੇ ਜਿਹੜੇ ਧਰਮ ਚੇਂਜ ਕਰ ਰਹੇ ਨੇ, ਉਹ ਸਾਡਾ ਹੀ ਕਿਤੇ ਕਸੂਰ ਹੈ, ਕਿਉਂਕਿ ਅਸੀਂ ਉਹਨਾਂ ਦੀ ਉਨੀ ਲੁੱਕ ਆਫਟਰ ਨਹੀਂ ਕਰਦੇ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਪੂਰੀ ਕੋਸ਼ਿਸ਼ ਹੈ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਚਿੱਠੀਆਂ ਲਿਖੀਆਂ ਕਿ ਸਾਡੀ ਹੈਲਪ ਕਰੋ, ਪਰ ਉਹ ਕੋਈ ਕਰਦਾ ਨਹੀਂ। ਤੇ ਇਹ ਇਹਨਾਂ ਦੀ ਆਪਣੀ ਜਿਹੜੀ ਪਰਸਨਲ ਕੋਸ਼ਿਸ਼ ਹੈ, ਜਿਹੜੇ ਕਿ NRI ਵੀਰ ਇਹਨਾਂ ਨਾਲ ਜੁੜੇ ਹੋਏ ਹਨ। ਪਿਛਲੇ 3 ਸਾਲ ਪਹਿਲਾਂ ਮੈਂ ਵੀ ਇਹਨਾਂ ਦੀ ਬਹੁਤ ਵੱਡੀ ਮਦਦ ਕੀਤੀ।
40,000।
ਮਦਦ ਕਰਨ ਵਾਲਾ ਤਾਂ ਉਹ ਅਕਾਲ ਪੁਰਖ ਹੈ। ਤੇ ਹੁਣ ਵੀ ਬਹੁਤ NRI ਵੀਰਾਂ ਦੇ, ਪਿੰਡ ਵਾਲਿਆਂ ਦਾ ਸਹਿਯੋਗ ਹੈ। ਤੇ ਆਓ ਹੁਣ ਥੋੜ੍ਹੇ ਜਿਹੇ ਅਸੀਂ ਤੁਹਾਨੂੰ ਕਰਤੱਵ ਵੀ ਇਹਨਾਂ ਦੇ ਦਿਖਾਵਾਂਗੇ।
ਸ਼ਸਤਰਾਂ ਤੇ ਲੈ ਜਾ, ਸ਼ਸਤਰਾਂ ਤੇ ਲੈ ਜਾ ਉੱਧਰ।
ਗੱਜ ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਏ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਪੂਰਾ ਖਿੱਚ ਕੇ, ਪੂਰਾ ਖਿੱਚ ਕੇ, ਸਾਰੇ ਚੈਨਲਾਂ ਦੇ ਜਾਣੇ ਤੇਰੀ ਇਹ। ਖਿੱਚ ਕੇ। ਠੀਕ ਹੈ ਤੂੰ, ਹੈਂ? ਠੀਕ ਹੈ ਪੂਰਾ ਤੂੰ।
ਹਾਂ।
ਸ਼ਾਬਾਸ਼, ਸ਼ਾਬਾਸ਼।
ਆਹ ਸਾਡੀਆਂ ਲੜਕੀਆਂ ਜੀ, ਇਹ ਸਾਡੀਆਂ ਲੜਕੀਆਂ।
ਕੀ ਪਤਾ ਤੁਹਾਨੂੰ ਕੈਨੇਡਾ ਵਾਲੇ ਸੱਦ ਲੈਣ ਵੀ ਆ ਜਾਓ ਭਾਈ, ਟੀਮ ਆ ਜਾਓ।
ਬਹੁਤ ਚਾਂਸਸ ਹੈ, ਆ ਸਕਦੇ ਆ।
ਆਹ ਲੰਬਰਦਾਰ ਦਾ ਪੁੱਤਰ ਆ ਬਾਬਾ ਨਿਰੰਜਨ ਸਿੰਘ ਦਾ। ਸ਼ਾਬਾਸ਼, ਸ਼ਾਬਾਸ਼। ਚਲੋ ਬਈ, ਚਲੋ, ਚਲੋ। ਜੋੜੀ ਜੋੜੀ ਕੱਢਿਆ ਕਰੋ।
ਚਲੋ ਜੀ। ਸ਼ਾਬਾਸ਼, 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 ਸ਼ਾਬਾਸ਼।
ਇਹ ਵੀ ਸਾਡੀ ਲੜਕੀ ਹੈ ਜੀ।
ਹੋ ਗਿਆ ਵੀ ਸਾਰੀ। ਇਹਦੇ ਦਾ ਭੰਗੜੇ ਪਾਉਣੇ ਆ। ਪੈਂਤਰਾ ਕੱਢ, ਪੈਂਤਰਾ। ਪੈਂਤਰਾ ਕਢਾਉਣਾ ਤੇ ਇੱਥੋਂ ਦਾ ਕਢਾਉਣਾ, ਉਹ ਕਿੱਥੇ ਨਿਸ਼ਾਨ ਹੈ? ਜਿਹਦੇ ਕੱਢਣਾ ਪੈਂਤਰਾ ਦੀ ਪੌੜੀ ਤੋਂ ਕੱਢ ਦੇ ਬਈ। ਜਿਹੜੀ ਤੇਜ਼ ਉਹ ਤਾਂ ਮਗਰ ਕਢਾਉਣਾ ਤਾਂ ਮਗਰ ਨੂੰ ਜਾ ਖੜਾ। ਹਾਈ ਹਾਈ ਹਾਈ, ਖਿੱਚ ਕੇ। ਹਾਈ ਹਾਈ ਹਾਈ। ਮੈਂ ਕਿਹਾ ਪੁਰਾਣੇ ਮੁੰਡੇ ਦੋ ਆਏ, ਦੂਜੇ ਨਵੇਂ ਹਨ। ਹਾਈ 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 ਹਾਈ। ਪੈਰਾਂ ਦਾ ਕਰੰਟ ਨਹੀਂ ਟੁੱਟਿਆ ਧਰਤੀ ਨਾਲ ਹਲੇ। ਚੱਲ ਵੀ ਪੁੱਤਰਾ। ਖੜ ਜਾ, ਦੇ ਦਿੰਦੇ ਤੈਨੂੰ ਵੀ ਕੋਈ।
ਹਾਂ, ਆਹ ਠੀਕ ਹੈ।
ਇੱਧਰ ਹੋ ਜਾ। ਖਿੱਚ ਕੇ। ਥੱਲੇ ਨਾ ਡਿੱਗਣ ਦਿਆ ਕਰੋ। ਮਗਰ ਦੀ ਮੂਹਰ ਦੀ ਪਿੱਛੇ ਦੀ ਚਾਕਰੀ ਮਾਰੋ। ਹਾਈ। ਆ ਦੇ ਕੁੜੀ ਨੂੰ ਸੋਟੀ। ਖਿੱਚ ਕੇ, ਖਿੱਚ ਕੇ ਕੁੜੀਆਂ ਕੱਢੋ ਮਗਰ ਦੀ। ਐ ਜਾਈ ਕੱਢੋ ਨਹੀਂ ਪੁੱਤ। ਖਿੱਚ ਕੇ। ਹੁਣ ਦੋ ਫੜੀ ਓਏ, ਦੋ ਫੜੀ, ਜਾਲ ਅੰਦਰ ਘੁਮਾ ਦੋ। ਚਲੋ ਹੋ ਜਾਓ ਜਾਲਾਂ ਲਈ ਤੁਸੀਂ। ਦੋ ਘੁਮਾਉਣੇ ਆ, ਇੱਕ ਇੱਕ ਨਹੀਂ ਦੋ। ਪੈਪ ਪੂਪ ਲਾ ਦਿਓ, ਪੈਪ ਪੂਪ ਘੁਮਾ ਦਿਓ। ਉਹਦੇ ਹੱਥ ਹੋਣਾ ਇੱਧਰ ਆ। ਤੁਸੀਂ ਬਿੱਲੂ ਬਾਹਰ ਹੋ ਜਾਓ ਯਾਰ। ਜਿੰਨਾ ਤੁਹਾਨੂੰ ਬਾਅਦ ਚ ਵਾਰੀਆਂ ਫੜਨ ਵਿੱਚ ਨਾਲ ਜੇ।
ਸੁਖਮਨ ਨੂੰ ਫੜਾ ਯਾਰ, ਸੁਖਮਨ ਨੂੰ ਫੜਾ।
ਬਾਬਾ, ਮੈਂ ਸੱਜੂ ਘੁਮਾਉਣਾ ਆ, ਖੱਬੂ ਘੁਮਾਉਂਦੇ ਨੂੰ ਫੜ ਲਾ।
ਸੁਖਮਨ, ਫੜੇ ਤੂੰ ਵੀ।
ਸਿੱਧਾ ਕਰ ਪੁੱਤ, ਸਿੱਧਾ ਕਰ ਜਮਾ, ਬਸ ਚੱਲ।
ਇੱਧਰ ਮਾਸਟਰੀ ਆ ਨਹੀਂ ਘੁੱਕੇ ਕਿਸੇ ਤੋਂ ਦੋ। ਇੱਧਰ ਨੂੰ ਘੁੰਮ। ਆਹ ਹਰੇ ਕਿਸੇ ਤੋਂ ਨਹੀਂ ਘੁੱਕੇ ਇੱਧਰ। ਬਹੁਤ ਜਥੇ।
ਅਗਲਾ ਦੋ ਘੁਮਾ ਰਿਹਾ ਹੈ ਨਾ। Very hard, very hard. ਬਹੁਤ ਹੀ ਵਧੀਆ ਭਾਈ ਵੀਰ ਸਿੰਘ, ਤੁਹਾਡੀ ਜਿਹੜੀ ਇਹ ਸੇਵਾ ਹੈ ਨਾ, ਇਹ ਲਿਖੀ ਜਾਣੀ ਹੈ।
ਪੈ ਕੇ, ਪੈ ਕੇ। ਇੱਧਰ ਆ, ਪੈ ਕੇ। ਪੈ ਕੇ, ਪੈ ਜਾਓ। ਪੈ ਕੇ, ਪੈ ਜਾਓ। ਨਿਸ਼ਾਨ ਚੱਲੀ। ਓਏ, ਇੱਥੇ ਤੂੰ ਪੈ ਜਾ ਨਿਸ਼ਾਨ। ਨਿਸ਼ਾਨ ਪੈ ਜਾ, ਮੈਂ ਪੈ ਜਾ। ਜੇ ਰੱਖੀ ਹੱਥ ਨਾ। ਹਾਂ, ਰੱਖੀ ਹੱਥ।
ਉਮੀਦ ਕਰਦਾ ਹਾਂ ਮੈਂ ਕਿ ਤੁਸੀਂ ਇਹ ਵੀਡੀਓ ਨੂੰ ਬਹੁਤ ਪਸੰਦ ਕੀਤਾ ਹੋਊ, ਆਨੰਦ ਮਾਣਿਆ ਹੋਊ ਤੇ ਬੇਨਤੀ ਹੈ ਕਿ ਇਸ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕੀਤਾ ਜਾਵੇ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕੀਤਾ ਜਾਵੇ, ਕਿਉਂਕਿ ਆਉਣ ਵਾਲੀਆਂ ਜਿਹੜੇ ਜਿੰਨੇ ਵੀ ਇਹਨੂੰ ਦੇਖਣਗੇ ਦਰਸ਼ਕ, ਉਹਨਾਂ ਤੇ ਵੀ ਬਹੁਤ ਪ੍ਰਭਾਵ ਪਊਗਾ ਕਿ ਐਂ ਪਿੰਡਾਂ ਦੇ ਵਿੱਚ ਟੀਮਾਂ ਤਿਆਰ ਕੀਤੀਆਂ ਜਾਂਦੀਆਂ ਹਨ। ਤੇ ਜਿੰਨੀ ਵੀ ਇਹਨਾਂ ਨੂੰ ਤੁਸੀਂ ਮੋਰਲ ਸਪੋਰਟ, ਫਾਈਨੈਂਸ਼ੀਅਲ ਸਪੋਰਟ ਦੇ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਜ਼ਰੂਰ ਤੁਸੀਂ ਇਹ ਜਿੰਨੀ ਵੀ ਕਰ ਸਕਦੇ ਹੋ ਕਰੋ। ਤੇ ਬਾਕੀ ਸਭ ਨੂੰ ਮੇਰੇ ਵੱਲੋਂ ਤੇ ਸਾਰਿਆਂ ਵੱਲੋਂ ਗੁਰਫਤਿਹ।